ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਪਰਨੀਤ ਕੌਰ ਤੁਹਾਡਾ ਆਪਣੇ YouTube channel Parneet creation ਤੇ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਹੈਂਡ ਪੇਂਟਡ ਦੇ ਨਿਊ ਆਰਟੀਕਲਸ ਲੈ ਕੇ ਆਏ ਹਾਂ। ਸੋ ਸਟਾਰਟ ਕਰਦੇ ਹਾਂ ਆਪਣੇ ਪਹਿਲੇ ਆਰਟੀਕਲ ਤੋਂ, ਜਿਹੜਾ ਆਪਾਂ ਨੇ ਕਾਟਨ ਦੇ ਫੈਬਰਿਕ ਤੇ ਬਣਾਇਆ ਹੈ ਤੇ ਇਹਦਾ ਕਲਰ ਮਹਿੰਦੀ ਕਲਰ ਦੀ ਸ਼ੇਡ ਦੇ ਵਿੱਚ ਹੈ। ਹੋ ਸਕਦਾ ਹੈ ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਕਲਰ ਚੇਂਜ ਆ ਰਿਹਾ ਹੋਵੇ, ਬਟ ਇਹ ਪਿਓਰ ਜਿਵੇਂ ਮਹਿੰਦੀ ਕਲਰ ਹੁੰਦਾ ਉਸ ਤਰ੍ਹਾਂ ਦਾ ਇਹ ਕਲਰ ਰਹੂਗਾ ਫੈਬਰਿਕ ਦਾ। ਤੇ ਇਹਦੇ ਉੱਪਰ ਆਪਾਂ ਨੇ mangolia flowers ਬਣਾਏ ਹੈ, ਜਿਹੜੇ ਇਸ ਤਰ੍ਹਾਂ ਸਪਰੈਡ ਕੀਤੇ ਹੈ। ਤੁਸੀਂ ਦੇਖ ਸਕਦੇ ਹੋ ਨੀ ਕਿੰਨੀਆਂ ਆਪਾਂ ਨੇ ਸੋਹਣੇ ਸ਼ੇਡਸ ਦੇ ਵਿੱਚ ਕੰਮ ਕੀਤਾ, ਸੋਬਰ ਜਿਹੇ ਕਲਰ ਯੂਜ਼ ਕੀਤੇ ਇਹਦੇ 'ਚ ਤੇ ਇਸ ਤਰ੍ਹਾਂ ਇਹਦੀ ਪੂਰੀ ਲੁੱਕ ਆਊਗੀ। ਇਸੇ ਤਰ੍ਹਾਂ ਆਪਾਂ ਨੇ ਇੱਕ ਇੱਕ ਫਲਾਵਰ ਬਾਹਾਂ 'ਤੇ ਵੀ ਬਣਾਇਆ, ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਸ਼ੇਡਸ ਦੇ ਨਾਲ ਆਪਾਂ ਨੇ ਕੰਮ ਇਹਦੇ ਵਿੱਚ ਕੀਤਾ। ਲੀਵਸ ਦਾ ਕਲਰ ਵੀ ਇਸ ਵਾਰ ਆਪਾਂ ਬਿਲਕੁਲ ਡਿਫਰੈਂਟ ਦੇ ਵਿੱਚ ਲੈ ਕੇ ਆਏ ਹਾਂ। ਹੋ ਸਕਦਾ ਕੈਮਰੇ ਦੇ ਵਿੱਚ ਇਹ ਆਰਟੀਕਲ ਦਾ ਕਲਰ ਥੋੜ੍ਹਾ ਕੁਛ ਹੋਰ ਆ ਰਿਹਾ ਹੋਵੇ, ਬਟ ਇਹ ਆਰਟੀਕਲ ਦਾ ਕਲਰ ਮਹਿੰਦੀ ਕਲਰ ਦੇ ਵਿੱਚ ਹੈ। ਸੋ ਇਹ ਸੀ ਆਪਣਾ ਪਹਿਲਾ ਆਰਟੀਕਲ। ਹੁਣ ਮੈਂ ਤੁਹਾਨੂੰ ਦੂਜਾ ਆਰਟੀਕਲ ਦਿਖਾਉਂਦੀ ਹਾਂ, ਜਿਹੜਾ ਆਪਾਂ ਨੇ ਸੈਮੀ ਕ੍ਰੇਪ ਫੈਬਰਿਕ 'ਤੇ ਕੀਤਾ ਹੈ ਕੰਮ। ਇਹਦਾ ਕਲਰ ਥੋੜ੍ਹਾ ਮਾਊਸ ਜਾਂ onion shade, dark onion shade ਦੇ ਵਿੱਚ ਰਹੂਗਾ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਆਪਾਂ ਨੇ ਲੋਟਸ ਫਲਾਵਰਸ ਬਣਾਏ ਹੈ। ਜਿਹੜਾ ਆਹ ਵਾਲਾ ਇੱਕ ਫਲਾਵਰ ਹੈ, ਇਹ ਆਪਣੀ ਨੈਕ ਕੋਲ ਆਊਗਾ, ਸ਼ੋਲਡਰ ਕੋਲ। ਉਹ ਤੋਂ ਬਾਅਦ ਇਹ ਦੂਜੇ ਸ਼ੋਲਡਰ ਤੋਂ ਜਾਂਦਾ ਨੀਚੇ ਤੱਕ ਜਾਊਗਾ, ਘੇਰੇ ਤੱਕ। ਇਹਦੀ ਪੂਰੀ ਲੁੱਕ ਇਸ ਤਰ੍ਹਾਂ ਹੋਊਗੀ। ਸੋ ਇਹ ਸੀ ਅੱਜ ਦੇ ਆਪਣੇ ਦੋ ਸੂਟ ਜੋ ਆਪਾਂ ਨੇ ਹੈਂਡ ਪੇਂਟ ਤਿਆਰ ਕੀਤੇ ਸੀ Dark fabric ਕਲਰ 'ਤੇ। ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਏ ਹੋਣ ਤਾਂ ਤੁਸੀਂ ਵੀ ਇਹ ਕਸਟਮਾਈਜ਼ ਕਰਵਾ ਸਕਦੇ ਹੋ ਆਪਦੇ ਕਿਸੇ ਵੀ ਚੋਇਸ ਦੇ ਕਲਰਸ ਦੇ ਉੱਪਰ। ਆਰਡਰ ਕਰਨ ਲਈ ਸਾਡੇ WhatsApp number 'ਤੇ ਸਾਨੂੰ ਮੈਸੇਜ ਕਰੋ ਤੇ ਹੋਰ ਅਪਡੇਟਸ ਲਈ ਸਾਡੇ Instagram page ਨੂੰ ਫੋਲੋ ਕਰੋ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇੱਕ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਹੋਰ ਅੱਗੇ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Thank you.